ਮਾਮਲਾ ਸਾਹਮਣੇ ਆ ਰਿਹਾ ਪਠਾਨਕੋਟ ਦੇ ਪੈਂਦੇ ਪਿੰਡ ਭੋਆ ਤੋਂ, ਜਿੱਥੇ ਕਿ ਇੱਕ ਮਹਿਲਾ ਅਧਿਆਪਕ ਨੂੰ ਪੈਟਰੋਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਜੀ ਹਾਂ, ਇਹ ਕੋਸ਼ਿਸ਼ ਕਿਸੇ ਬਾਹਰਲੇ ਵੱਲੋਂ ਨਹੀਂ ਬਲਕਿ ਉਸ ਅਧਿਆਪਕ ਦੇ ਪਤੀ ਦੇ ਵੱਲੋਂ ਹੀ ਕੀਤੀ ਗਈ। ਉਹ ਪੈਟਰੋਲ ਦੀ ਬੋਤਲ ਨੂੰ ਲੈ ਕੇ ਸਕੂਲ ਦੇ ਵਿੱਚ ਦਾਖਲ ਹੋਇਆ, ਜਿੱਥੇ ਕਿ ਅਧਿਆਪਕ ਬੱਚਿਆਂ ਨੂੰ ਪੜ੍ਹਾ ਰਹੀ ਸੀਗੀ ਤੇ ਉਸ ਨੂੰ ਸਾੜਨ ਦੀ ਪੈਟਰੋਲ ਪਾ ਕੇ ਕੋਸ਼ਿਸ਼ ਕੀਤੀ ਗਈ ਤੇ ਉਸ ਅਧਿਆਪਕ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਤੇ ਅਧਿਆਪਕ ਨੇ ਦੱਸਿਆ ਹੈ ਕਿ ਕਾਫੀ ਸਮੇਂ ਤੋਂ ਜਿਹੜਾ ਕਿ ਉਹਨਾਂ ਦਾ ਝਗੜਾ ਚੱਲ ਰਿਹਾ ਸੀਗਾ, ਜਿਸ ਦੇ ਚੱਲਦਿਆਂ ਇਹ ਜਿਹੜਾ ਕਿ ਉਸ ਦੇ ਨਾਲ ਕੀਤਾ ਗਿਆ, ਉਸ ਨੂੰ ਸਾੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਅਦਾਲਤ ਦੇ ਵਿੱਚ ਵੀ ਜਿਹੜਾ ਕਿ ਇਹਨਾਂ ਦਾ ਇਹ ਝਗੜਾ ਪਹੁੰਚਿਆ ਹੋਇਆ ਤੇ ਅਦਾਲਤ ਦੇ ਵਿੱਚ ਵੀ ਇਸ ਨੂੰ ਲੈ ਕੇ ਜਿਹੜਾ ਮਾਮਲਾ ਚੱਲ ਰਿਹਾ ਹੈ ਤੇ ਉਸ ਦੇ ਉਸ ਨੂੰ ਲੈ ਕੇ ਉਸ ਮਾਮਲੇ ਨੂੰ ਲੈ ਕੇ ਕਿ ਜਿਹੜਾ ਅਧਿਆਪਕ ਨੂੰ ਇਸ ਤਰ੍ਹਾਂ ਦੇ ਨਾਲ ਸਾੜਨ ਦੀ ਕੋਸ਼ਿਸ਼ ਕੀਤੀ ਗਈ ਤੇ ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ ਤੇ ਨਾਲ ਹੀ ਅਧਿਆਪਕ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਤੇ ਅਧਿਆਪਕ ਦਾ ਕਹਿਣਾ ਹੈ ਕਿ ਉਸ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤੇ ਕੀ ਕੁਝ ਹੋਰ ਅਧਿਆਪਕ ਦੇ ਵੱਲੋਂ ਕਿਹਾ ਗਿਆ ਹੈ ਤੇ ਲੋਕਾਂ ਦੇ ਵੱਲੋਂ ਕਿਹਾ ਗਿਆ ਹੈ, ਤੁਹਾਨੂੰ ਸੁਣਾ ਦਿੰਨੇ ਹਾਂ।
ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਤੋਰਾ 'ਚ ਐਜ਼ ਇੰਚਾਰਜ ਕੰਮ ਕਰਦੀ ਪਈ ਹਾਂ। ਉੱਥੇ ਮੈਂ ਪੜ੍ਹਾਉਂਦੀ ਹਾਂ। ਸਿੰਗਲ ਟੀਚਰ ਸਕੂਲ ਹੈ ਤੇ ਅੱਜ ਛੁੱਟੀ ਹੋਣ ਨੂੰ ਦਸ ਮਿੰਟ ਹੈ ਸੀ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਮੈਂ ਬੱਚਿਓ, ਅਹ, ਸਕੂਲ ਛੁੱਟੀ ਦਾ ਟਾਈਮ ਹੋ ਗਿਆ ਹੈ, ਤੁਸੀਂ ਅਹ, ਮਤਲਬ ਆਪਣਾ ਬੈਗ ਪੈਕ ਕਰੋ ਤੇ ਚਲੀਏ। ਤੇ ਮੈਂ ਆਪਣਾ ਥੋੜਾ ਸਮਾਨ, ਆਪਣੀ ਬੋਟਲ ਵਗੈਰਾ ਰੱਖਣ ਵਾਸਤੇ ਐਕਟਿਵਾ ਤੇ ਗਿਆ। ਅੱਗੇ ਦੇਖਾਂਗਾ ਮੇਰੇ ਜਿਹੜੇ ਹਸਬੈਂਡ ਆ, ਜਿਨ੍ਹਾਂ ਨਾਲ ਮੇਰਾ ਡਿਸਪਿਊਟ ਚਾਰ ਪੰਜ ਸਾਲ ਤੋਂ ਚੱਲਦਾ ਪਿਆ, ਉਹਨਾਂ ਦਾ ਨਾਮ ਹੈ ਲਵਲੀਨ ਸ਼ਰਮਾ।
ਕੀ ਨਾਮ ਉਹਨਾਂ ਦਾ? ਕਿੱਥੋਂ ਦੇ ਰਹਿਣ ਵਾਲੇ?
ਉਹ ਹੈ ਗਤੋਰਾ, ਪਿੰਡ ਗਤੋਰਾ ਦੇ ਰਹਿਣ ਵਾਲੇ ਆ। ਤੇ ਉਹਨਾਂ ਨੇ ਦੇਖਿਆ ਕਿ ਅ, ਪੈਟਰੋਲ ਲਿਆ ਜਾਂ ਮੇਰੀ ਸਕੂਟੀ ਤੇ ਸੁੱਟ ਰਹੇ ਤੇ ਮੈਂ ਉਹਨਾਂ ਨੂੰ ਧੱਕਾ ਦਿੱਤਾ। ਮੈਂ ਕਿਹਾ ਪਿੱਛੇ ਹੋ ਕੇ ਕਰਦੇ ਪਏ ਹੋ। ਉਹਨਾਂ ਨੇ ਮੇਰੇ ਤੇ ਸੁੱਟਣਾ ਸ਼ੁਰੂ ਕਰਤਾ। ਫਿਰ ਮੈਨੂੰ ਉਹਨਾਂ ਤੇ ਜ਼ੋਰ ਦਾ ਮਾਰੇ, ਮੈਂ ਅੰਦਰ ਨੂੰ ਦੌੜੀ, ਮੈਂ ਕਿਹਾ ਆਪਣੇ ਲਾਈਟਰ ਲੈ ਕੇ ਉਹਨੂੰ ਅੱਗ ਲਗਾਉਣ ਲੱਗੇ ਤੇ ਫਿਰ ਅੰਦਰ ਆ ਕੇ ਸਕੂਲ 'ਚ ਮੈਨੂੰ ਮਾਰਨ ਲੱਗ ਪਏ। ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਅ ਕੀਤਾ। ਇੰਨੇ 'ਚ ਮੇਰਾ ਬੇਟਾ ਵੀ ਆ ਗਿਆ, ਉਹਨੇ ਵੀ ਮੇਰੀ ਹੈਲਪ ਕੀਤੀ ਤੇ ਫਿਰ ਥੋੜੀ ਦੇਰ 'ਚ ਵੀ ਜੀ ਆਪਣੀ ਪੁਲਿਸ ਵੀ ਆ ਗਈ। ਉਹਨਾਂ ਨੇ ਵੀ ਉਹਦੇ ਤੇ ਉਹ ਕੀਤਾ, ਪਰਚਾ ਵਗੈਰਾ ਕੀਤਾ। ਮੇਰੇ ਮੈਂ ਤੇ ਮੈਡੀਕਲ ਕਰਵਾਉਣ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਆਈ ਹਾਂ।
ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਹਾਂ ਕਿ ਇਨਸਾਫ ਕੀਤਾ ਜਾਵੇ। ਮੈਨੂੰ ਪੂਰਾ ਵਿਸ਼ਵਾਸ ਹੈ, ਮਤਲਬ ਮੈਨੂੰ ਪੂਰਾ ਇਨਸਾਫ ਮਿਲੇਗਾ।
ਸਕੂਲ ਸਾਨੂੰ ਕੱਲ੍ਹ ਇੱਕ ਕਾਲ ਆਈ ਸੀਗੀ ਕਿ ਇੱਕ ਉਸ ਪਿੰਡ ਗਤੌਰੇ ਪਿੰਡ ਤੋਂ ਕਿ ਹਸਬੈਂਡ ਵਾਈਫ ਦਾ ਡਿਸਪਿਊਟ ਹੈ ਤੇ ਹਸਬੈਂਡ ਨੇ ਆ ਕੇ ਸਕੂਲ ਦੇ ਵਿੱਚ ਵਾਈਫ ਦੇ ਨਾਲ ਬਦਤਮੀਜ਼ੀ ਵਗੈਰਾ ਕੀਤੀ ਹੈ ਤੇ ਉਹ ਸਾਡੀ ਨੌਲੇਜ 'ਚ ਆ ਗਿਆ। ਕੱਲ੍ਹ ਲੇਡੀ ਨੂੰ ਕਿਹਾ ਕਿ ਆਪਣਾ ਮੈਡੀਕਲ ਐਂਡ ਫਾਰਮਲ ਕੰਪਲੇਂਟ ਹੈ ਸਾਡੇ ਕੋਲ ਦਾਇਰ ਕਰੇ, ਫਿਰ ਜੋ ਇਹ 'ਚ ਬਣਦੀ ਕਾਰਵਾਈ ਹੈ ਸਾਡੇ ਵੱਲੋਂ ਕੀਤੀ ਜਾਊਗੀ। ਉਹ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਇਹਨਾਂ ਦਾ ਕਾਫੀ ਦੇਰ ਤੋਂ ਡਿਸਪਿਊਟ ਚੱਲ ਰਿਹਾ ਹਸਬੈਂਡ ਵਾਈਫ ਦਾ, ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸ ਹੈ। ਜਦੋਂ ਇਹ ਕੰਪਲੇਂਟ ਸਾਨੂੰ ਰਿਸੀਵ ਹੋਈ, ਸਾਡੀ ਪੁਲਿਸ ਪਾਰਟੀ ਇੰਸਟੈਂਟਲੀ ਉੱਥੇ ਚਲੀ ਗਈ ਸੀਗੀ। ਬਾਏ ਦਾ ਟਾਈਮ ਜਿਹੜਾ ਹਸਬੈਂਡ ਸੀਗਾ ਉਹ ਉੱਥੇ ਨਹੀਂ ਮਿਲਿਆ, ਲੇਡੀ ਉੱਥੇ ਮਿਲੀ। ਉਹਨੂੰ ਅ, ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮਲ ਕੰਪਲੇਂਟ ਜਿਹੜੇ ਦਾਇਰ ਕਰਨ ਲਈ ਕਿਹਾ ਗਿਆ।